ਸਤਿ ਸ਼੍ਰੀ ਅਕਾਲ ਸਾਥੀਓ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਇੱਕ ਮਈ ਆ, ਮਜ਼ਦੂਰ ਦਿਵਸ ਆ ਤੇ ਮੈਂ ਅੱਜ ਗੁਰੂ ਹਰਸਹਾਏ ਸਾਈਡ ਪਿੰਡ ਮੋਠਾਂ ਵਾਲੀ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਮੈਥੋਂ ਇਹ ਆਪਣੇ ਸਾਥੀ ਨੇ, ਇਹ ਨਾਲ ਉਹਨਾਂ ਦੇ ਮਾਤਾ ਜੀ ਨੇ, ਇਹਨਾਂ ਨੇ ਲਿਫਟ ਲਈ ਤੇ ਇਹਨਾਂ ਦੀ ਸਮੱਸਿਆ ਬਾਰੇ ਤੁਹਾਨੂੰ ਦੱਸਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਮੈਂ।
ਪਿੰਡ ਕਿਹੜਾ ਤੁਹਾਡਾ?
ਦੇਸੂ ਜੋਧਾ।
ਦੇਸੂ ਜੋਧਾ ਜੀ।
ਹਾਂਜੀ।
ਕੀ ਤੁਹਾਡੀ ਪ੍ਰੋਬਲਮ ਆਈ, ਤੁਸੀਂ ਮੈਨੂੰ ਦੱਸ ਰਹੇ ਸੀ ਗੱਡੀ ਦੇ ਵਿੱਚ?
ਵੀ ਆਹ ਬੇਟਾ ਇੱਕ
ਸਾਡੀ ਸਰ ਜੀ ਨਾ ਮੇਰੀ ਐਕਸੀਡੈਂਟ ਹੋ ਗਿਆ ਰੋਡ ਤੇ, ਮੈਂ ਕੰਮ ਕਰ ਰਿਹਾ ਸੀ ਥੋੜੀ ਕੋਲ ਅਸੀਂ ਬਾਈਕ ਤੋਂ ਡਿੱਗ ਪਏ।
ਹੂੰ। ਆਹ ਲੈ ਲਓ, ਮੈਕ ਲੈ ਲਓ। ਉਹ ਹੱਥ ਹੱਥ
ਹੱਥ ਨਹੀਂ ਬੋਲਣਾ।
ਅਸੀਂ ਬਾਈਕ ਤੋਂ ਡਿੱਗ ਪਏ ਜੀ ਰੋਡ ਤੇ, ਤੇ ਹੁਣ ਮੇਰੀ ਬਾਂਹ ਨਹੀਂ ਪਤਾ ਜੀ ਵੀ ਕਰੈਂਕ ਹੋਈ ਵੀ ਆ ਕਿ ਕੀ ਹੋਇਆ ਵਾ ਜੀ, ਤੇ ਸਾਨੂੰ ਸ਼ਹਿਰ ਲੱਗਦਾ ਡੱਬਵਾਲੀ ਜੀ।
ਐਕਸਰਾ ਕਰਾਉਣਾ ਜੀ।
ਹਾਂ, ਐਕਸਰਾ ਕਰਵਾਉਣਾ ਜੀ, ਤੇ ਐਕਸਰਾ ਕਰਵਾਉਣ ਜਾਂਦੇ ਸਾਨੂੰ ਉੱਥੇ ਐਕਸਰੇ ਦੀ ਕੋਈ ਵਿਵਸਥਾ ਨਹੀਂ ਸਰਕਾਰੀ ਹਸਪੀਟਲ 'ਚ। ਹੁਣ ਇਸ ਕਰਕੇ ਜੀ ਗਰੀਬ ਬੰਦੇ ਆ, ਇਕੱਲਾ ਮੈਂ ਕਮਾਈ ਵਾਲਾ ਜੀ, ਮੇਰੀ ਮਾਤਾ, ਮੇਰਾ ਡੈਡੀ ਐਕਸਪਾਇਰ ਹੋਇਆ ਹੋਇਆ, ਤੇ ਹੁਣ ਅਸੀਂ ਬਠਿੰਡੇ ਕਿਵੇਂ ਨਾ ਕਿਵੇਂ ਮੇਰੀ ਮਾਂ ਨੇ ਸੌ ਮਿਹਨਤ ਕਰਕੇ ਇਸ ਤੋਂ ਪੈਸੇ ਫੜੇ ਆ, ਬਸ ਕਿਰਾਏ ਵਾਸਤੇ ਪੁੱਛਿਆ, ਇਸ ਕਰਕੇ ਸਾਨੂੰ ਬਠਿੰਡੇ ਜਾਣਾ ਪੈ ਰਿਹਾ ਜੀ। ਹਾਂਜੀ।
ਵੀ ਪ੍ਰਾਈਵੇਟ ਨਹੀਂ ਕਰਵਾਇਆ?
ਪ੍ਰਾਈਵੇਟ ਸਾਡੇ ਕੋਲੇ ਜੀ ਇੰਨੀ ਹੈ ਨਹੀਂ ਸਾਡੀ। ਗਰੀਬ ਬੰਦੇ ਜੀ, ਇਕੱਲਾ ਕਮਾਈ ਵਾਲਾ ਮੈਂ ਹਾਂ ਜੀ।
ਗਰੀਬ ਬੰਦੇ ਆ, ਪੈਸੇ ਹੈ ਨਹੀਂ ਸਾਡੇ ਕੋਲੇ। ਹਾਂ।
ਮੇਰਾ ਡੈਡੀ ਐਕਸਪਾਇਰ ਹੋਇਆ ਹੋਇਆ, ਮੇਰੀ ਮਾਤਾ, ਮੇਰੀ ਵਾਈਫ ਹੈ, ਮੇਰਾ ਸੱਤ ਮਹੀਨਿਆਂ ਦਾ ਬੱਚਾ ਜੀ, ਤੇ ਮਜ਼ਦੂਰ ਕ- ਇਕੱਲਾ ਕਮਾਈ ਵਾਲਾ ਘਰੇ ਮੈਂ ਹਾਂ ਜੀ।
ਬਈ ਕੀ ਕਹਿਣਾ ਚਾਹੁੰਦੇ, ਵੋਟਾਂ ਵੇਲੇ ਤੁਹਾਡੇ ਕੋਲੇ ਲੀਡਰ ਆਉਂਦੇ ਆ ਨਾ, ਵੱਡੇ ਵੱਡੇ ਵਾਅਦੇ ਕਰਦੇ ਆ।
ਹਾਂਜੀ। ਹਾਂਜੀ।
ਉਹ ਬਈ ਗੱਲ ਨਹੀਂ ਸੁਣਦੇ ਸਾਡੀ।
ਪਹਿਲਾਂ ਤਾਂ ਜੀ ਆਉਂਦੇ ਲੀਡਰ ਜ਼ਰੂਰ ਮੰਨਦੇ ਆ ਜੀ, ਬਹੁਤ ਹੌਸਲੇ ਦੇ ਕੇ ਆਉਂਦੇ ਆ, ਕਹਿ ਕੇ ਜਾਂਦੇ ਆ ਵੀ ਹਾਂਜੀ ਆਹ ਗੱਲਾਂ ਐਂ ਹੋਣਗੀਆਂ, ਤੁਹਾਨੂੰ ਆਹ ਵਿਵਸਥਾ ਮਿਲਣਗੀਆਂ, ਵੋਟਾਂ ਪਵਾ ਕੇ ਲੈ ਜਾਂਦੇ ਆ, ਉਦੋਂ ਬਾਅਦ ਕੋਈ ਵਿਵਸਥਾ ਨਹੀਂ, ਕੋਈ ਉਹ ਨਹੀਂ ਸਾਡੇ ਪਿੰਡ 'ਚ ਪਹਿਲੀ ਗੱਲ।
ਵਾਅਦੇ ਕਰਕੇ ਜਾਂਦੇ ਆ, ਉਹਨਾਂ ਨਿੱਕਾ ਜਿਹਾ ਕੰਮ ਆ ਤੁਹਾਡਾ ਐਕਸਰੇ ਦਾ, ਤੁਸੀਂ ਇੰਨੀ ਦੂਰ ਬਠਿੰਡੇ ਚੱਲੇ ਹੋ, ਬਹੁਤ ਦੂਰ ਪੈ ਜਾਂਦਾ ਨਾ ਬਠਿੰਡਾ ਤੁਹਾਨੂੰ।
ਹਾਂਜੀ।
ਹਾਂਜੀ, ਪੈ ਜਾਂਦਾ ਵੀਰੇ।
ਫਿਰ ਤੁਹਾਡੇ ਪਿੰਡੋਂ ਬੱਸਾਂ ਵੀ ਨਹੀਂ ਆਉਂਦੀਆਂ ਨਾ।
ਹਾਂਜੀ।
ਜੇ ਮੈਂ ਤੁਹਾਨੂੰ ਲਿਫਟ ਨਾ ਦਿੰਦਾ, ਤੁਸੀਂ ਪਤਾ ਨਹੀਂ ਕਿੰਨਾ ਟਾਈਮ ਖੜੇ ਰਹਿੰਦੇ ਹਨਾ।
ਕੋਈ ਬੱਸ ਨਹੀਂ। ਹੁਣ ਸਾਨੂੰ ਫਿਰ ਤੁਰ ਕੇ ਜਾਣਾ ਪੈਂਦਾ ਜੀ, ਕੀ ਕਰਦੇ, ਤੁਰੇ
ਹਾਂਜੀ ਹਾਂਜੀ। ਤੁਰ ਕੇ ਜਾਣਾ ਪੈਂਦਾ
ਤੁਸੀਂ
ਜਾਂਦੇ ਮਿਹਨਤ ਕਰਦੇ।
ਵੀਰੇ।
ਤੁਰੇ ਆਏ ਨਾ, ਦੋ ਕਿਲੋਮੀਟਰ
ਹਾਂ।
ਦੋ ਮਿੰਟ ਹਾਂ ਤੁਰ ਕੇ ਚਾਰ ਕਿਲੋਮੀਟਰ ਸਾਨੂੰ ਸੇਖੂ ਪੈਂਦਾ ਜੀ, ਫਿਰ ਅਸੀਂ ਦੋ
ਦਾ ਤੁਰ ਕੇ ਆ ਗਏ। ਸੋ ਸਾਥੀਓ, ਦੇਖ ਲਓ ਤੁਸੀਂ ਆਪਣੇ ਮਜ਼ਦੂਰ, ਅੱਜ ਮਜ਼ਦੂਰ ਦਿਵਸ ਆ। ਸੋ ਸਾਥੀਓ, ਅੱਜ ਮਜ਼ਦੂਰ ਦਿਵਸ ਆ, ਤੁਸੀਂ ਦੇਖ ਸਕਦੇ ਹੋ ਵੀ ਮਜ਼ਦੂਰਾਂ ਦੇ ਹਾਲਾਤ ਕਿੰਨੇ ਮਾੜੇ ਆ ਨਾ। ਦੇਖੋ, ਸੋਚਣ ਵਾਲੀ ਗੱਲ ਆ ਵੀ ਡੱਬਵਾਲੀ ਕੋਈ ਇੰਨਾ ਛੋਟਾ ਸ਼ਹਿਰ ਨਹੀਂਗਾ, ਕਾਫੀ ਪਿੰਡ ਲੱਗਦੇ ਡੱਬਵਾਲੀ ਨੂੰ, ਉੱਥੇ ਐਕਸਰੇ ਮਸ਼ੀਨ ਹੈ ਨਹੀਂ ਤੇ ਇਹਨਾਂ ਨੂੰ ਪੰਜਾਹ ਪੰਜਾਹ ਸੱਠ ਕਿਲੋਮੀਟਰ ਦੂਰ ਸੇਖੂ ਪਿੰਡ ਤੋਂ ਬਠਿੰਡੇ ਜਾ ਕੇ ਸਿਵਲ ਹਸਪੀਟਲ ਦੇ ਵਿੱਚ ਐਕਸਰੇ ਕਰਵਾਉਣੇ ਪੈਣਗੇ। ਔਰ ਇਹਨਾਂ ਦਾ, ਸੌਰੀ, ਦੇਸੂ ਜੋਧਾ, ਦੇਸੂ ਜੋਧਾ ਪਿੰਡ ਇਹਨਾਂ ਦਾ ਹਰਿਆਣੇ ਦੇ ਵਿੱਚ।
ਹੂੰ।
ਸਰਸਾ ਇਹਨਾਂ ਨੂੰ ਜ਼ਿਆਦਾ ਦੂਰ ਪੈਂਦਾ, ਇਸ ਕਰਕੇ ਇਹ ਬਠਿੰਡੇ ਚੱਲੇ ਆ ਤੇ ਹੁਣ ਬਠਿੰਡੇ ਦੇ ਵਿੱਚ ਇਹਨਾਂ ਦੀ ਸਾਰੀ ਦਿਹਾੜੀ ਲੈ ਜੂਗੀ ਨਾ ਬਾਈ।
ਹਾਂਜੀ ਲਾਈ
ਤੇ ਜੇ ਮੰਨ ਲਓ ਇਹਨਾਂ ਦੇ ਕਿਤੇ ਨੇੜੇ ਸ਼ਹਿਰ ਦੇ ਵਿੱਚ ਐਕਸਰੇ ਮਸ਼ੀਨ ਹੋਵੇ ਤਾਂ ਇਹ ਵਿਚਾਰੇ ਉੱਥੋਂ ਆਪਦਾ ਕਰਵਾ ਸਕਦੇ ਆ। ਕੀ ਕਹਿਣਾ ਚਾਹੁੰਦੇ ਜੀ ਤੁਸੀਂ ਮਾਤਾ ਜੀ? ਕਿਵੇਂ ਲੱਗਦਾ ਤੁਹਾਨੂੰ ਵੀ ਇਹ ਜਿਹੜਾ ਥੋ- ਵਾਅਦੇ ਕਰਦੇ ਆ, ਉਹਨਾਂ ਹਸਪਤਾਲ ਹੈ ਨਹੀਂ, ਕਿੰਨਾ ਕੁ ਔਖਾ ਤੁਹਾਨੂੰ? ਬਹੁਤ।
ਬੜਾ ਔਖਾ ਲੱਗਦਾ ਸਾਨੂੰ, ਬੜਾ ਔਖਾ ਲੱਗਦਾ ਸਾਡੇ ਕੋਲੇ।
ਸਾਡੇ ਨਾਲ ਬ-
ਮੇਰੇ ਬਹੁਤ ਔਖਾ ਗਾ, ਮੇਰੀ ਗਰੀਬੀ ਬੜੀ ਜ਼ਿਆਦਾ ਦੂਰ, ਬਹੁਤ ਜ਼ਿਆਦਾ ਗਰੀਬੀ ਹੈ ਤੇ ਪੈਸੇ ਵੱਲੋਂ ਬੜੇ ਤੰਗ ਆ ਸੀ ਤੇ ਕੋਈ ਕਮਾਈ ਵਾਲਾ ਹੈ ਨੀਗਾ। ਬੇਟਾ ਸੀਗਾ, ਇਹਦੇ ਸੱਟ ਵੱਜ ਗਈ, ਪਿਆ ਗਾ ਬਸ।
ਸੋ ਸਾਥੀਓ, ਹਾਲਾਤ ਦਿਖਾਇਆ ਤੁਹਾਨੂੰ ਅੱਜ ਮਜ਼ਦੂਰ। ਅੱਜ ਤੁਹਾਨੂੰ ਪਤਾ ਮਜ਼ਦੂਰ ਦਿਵਸ ਆ ਕਿ ਨਹੀਂ ਪਤਾ?
ਨਹੀਂ ਪਤਾ ਨਹੀਂ।
ਹੂੰ।
ਆ ਦੇਖ ਲਓ ਸਾਥੀਓ, ਸਰਕਾਰ ਨੇ ਅੱਜ ਛੁੱਟੀ ਕਰ ਰੱਖੀ ਹੈ ਕਿ ਅੱਜ ਮਜ਼ਦੂਰ ਦਿਵਸ ਆ, ਤੇ ਮਜ਼ਦੂਰਾਂ ਦੇ ਹਾਲਾਤ ਦੇਖ ਲਓ ਤੁਸੀਂ। ਮਜ਼ਦੂਰਾਂ ਨੂੰ ਪਤਾ ਹੀ ਨਹੀਂ ਅੱਜ ਮਜ਼ਦੂਰ ਦਿਵਸ ਆ, ਤੇ ਇਹ ਵਿਚਾਰੇ ਲੋਕਾਂ ਤੋਂ ਲਿਫਟ ਹੈ।
ਵੋਟਾਂ ਲੈ ਕੇ ਜੀ ਲੀਡਰ ਆਉਂਦੇ ਜੀ, ਵੋਟਾਂ ਲੈ ਕੇ ਆਉਂਦੇ ਆ ਵੀ ਵੱਡੇ ਵੱਡੇ ਵਾਅਦੇ ਕਰਦੇ ਆ, ਆਹ ਹੋਊ ਜੋ ਹੋਊ ਤੁਹਾਡੇ ਪਿੰਡ 'ਚ ਆਹ ਹੋਊਗਾ, ਉਹਨਾਂ ਕੁਝ ਵੀ ਨਹੀਂ ਹੋਣਾ, ਕਰਨਾ ਕੁਝ ਨਹੀਂ ਹੁੰਦਾ ਜੀ।
ਹਾਂ,
ਵੋਟਾਂ ਪਾ ਕੇ ਲੈ ਜਾਂਦੇ ਆ, ਬਾਅਦ 'ਚ ਹੁਣ ਅਸੀਂ ਔਖੇ ਹੁੰਦੇ ਫਿਰਦੇ। ਹੁਣ ਦੇਖ ਲਓ ਸਾਨੂੰ ਬਾਰਾਂ ਤੇਰਾਂ ਕਿਲੋਮੀਟਰ।
ਓਕੇ, ਬੱਸ ਦੀ ਵਿਵਸਥਾ ਵੀ ਹੈ ਨਹੀਂ ਤੁਹਾਡੇ?
ਹਾਂ, ਬੱਸ ਦੀ ਵੀ, ਬੱਸ ਦੇ ਦੋ ਟਾਈਮ ਆਉਂਦੇ ਆ ਜੀ।
ਹਾਂ,
ਉਸ ਤੋਂ ਬਾਅਦ ਜੀਪਾਂ ਲੱਗੀਆਂ ਸਾਡੇ ਪਿੰਡ, ਆਟੋ ਤੀਹ ਰੁਪਏ ਕਿਰਾਇਆ ਲੈਂਦੇ ਇੱਕ ਸਵਾਰੀ ਦਾ ਜੀ।
ਕੋਈ ਸਾਧਨ ਵਗੈਰਾ ਵੀ ਹੈ ਨਹੀਂ, ਇੰਨੀ ਗਰੀਬੀ ਹੈ।
ਹੁਣ ਗਰੀਬ ਬੰਦਾ ਜਿਹੜਾ ਮੇਰੇ ਵਰਗਾ, ਹੁਣ ਐਕਸਰੇ ਵਾਸਤੇ ਜੀ।
ਇੱਕ ਤਾਂ ਬਾਈ ਤੁਹਾਡੇ ਸੱਟ ਵੱਜੀ ਆ ਨਾ, ਇੱਕ ਤੁਸੀਂ ਤੁਰ ਕੇ ਆ ਰਹੇ ਹੋ।
ਹਾਂਜੀ ਹਾਂਜੀ।
ਹਾਂ, ਇੱਕ ਜੀ ਤੁਰ ਕੇ ਆ ਰਹੇ ਜੀ, ਉੱਤੋਂ ਕੋਈ ਬੱਸ ਦੀ ਸੁਵਿਧਾ ਹੈ ਨਹੀਂ ਜੀ, ਕੀ ਕਰਾਂਗੇ ਅਸੀਂ?
ਚਲੋ ਜੀ, ਤੁਹਾਡਾ ਨੰਬਰ ਬੋਲ ਦਿਓ।
ਨੰਬਰ ਸਾਡਾ ਬਿਆਸੀ ਨੌ ਸੌ ਉਣਾਹਠ ਜ਼ੀਰੋ ਇਕੱਤੀ ਅਠੱਤੀ ਜੀ।
ਹਾਂ ਹਾਂ, ਠੀਕ ਹੈ। ਸੋ ਸਾਥੀਓ, ਇਹ ਗਰੀਬ ਪਰਿਵਾਰ ਮੈਨੂੰ ਰਸਤੇ ਦੇ ਵਿੱਚ ਮਿਲਿਆ ਸੀਗਾ।
ਹਾਂਜੀ,
ਇਹਨਾਂ ਦੀ ਆਹ ਜਿਹੜੇ ਤੁਸੀਂ ਮਾਤਾ ਜੀ ਦੇਖ ਰਹੇ ਹੋ, ਇਹਨਾਂ ਦੇ ਹਸਬੈਂਡ ਦੀ ਡੈਥ ਹੋਈ ਆ ਤੇ ਮੁੰਡਾ ਵਿਚਾਰਾ ਇਹਦਾ ਐਕਸੀਡੈਂਟ ਹੋ ਗਿਆ, ਤੇ ਇਹਨਾਂ ਨੂੰ ਤੁਸੀਂ ਦੇਖੋ ਵੀ ਸਾਧਨ ਵੀ ਹੈ ਨਹੀਂ ਇਹਨਾਂ ਨੂੰ ਆਉਣ ਜਾਣ ਵਾਸਤੇ, ਬੱਸਾਂ ਦੀ ਵਿਵਸਥਾ ਵੀ ਹੈ ਨਹੀਂ। ਕੋਈ ਆਟੋ ਆ ਤਾਂ ਉਹਨਾਂ ਦਾ ਕਹਿੰਦੇ ਵੀ ਤੀਹ ਰੁਪਏ ਸਵਾਰੀ ਆ, ਤੇ ਮੈਂ ਇਹਨਾਂ ਨੂੰ ਪੁੱਛਿਆ ਡੇਢ ਸੌ ਰੁਪਈਆ ਸਾਰਾ ਇਹਨਾਂ ਕੋਲੇ, ਤੇ ਤੁਸੀਂ ਦੇਖੋ ਵੀ ਡੇਢ ਸੌ ਰੁਪਏ ਦੇ ਵਿੱਚ ਇਹਨਾਂ ਨੇ ਐਕਸਰੇ ਵੀ ਕਰਵਾਉਣਾ ਤੇ ਬਠਿੰਡੇ ਤੋਂ ਵਾਪਸ ਵੀ ਆਉਣਾ, ਤੇ ਜਿਹਨਾਂ ਨੂੰ ਮੈਨੂੰ ਲੱਗਦਾ ਉੱਥੇ ਕੋਈ ਕੋਈ ਖਾਣ ਪੀਣ ਦੀ ਭੁੱਖ ਭੁੱਖ ਪਿਆਸ ਲੱਗੀ ਤਾਂ ਸ਼ਾਇਦ ਮੈਨੂੰ ਲੱਗਦਾ ਇਹਨਾਂ ਨੇ ਇਸੇ ਤਰ੍ਹਾਂ ਹੀ ਘਰੇ ਆ ਜਾਣਾ,
ਅਸੀਂ ਰੋਟੀ ਖਾ ਕੇ ਤੁਰੇ ਨਹੀਂ ਘਰੋਂ ਜੀ, ਸਾਨੂੰ ਅਸੀਂ ਲੇਟ ਹੁੰਦੇ ਸੀਗੇ।
ਇਹਨਾਂ ਨੇ ਇਸੇ ਤਰ੍ਹਾਂ ਜਿਹੜਾ ਵਾਪਸ ਆ ਜਾਣਾ। ਸੋ ਸਾਥੀਓ, ਤੁਸੀਂ ਇਹਨਾਂ ਗੱਲਾਂ ਤੇ ਧਿਆਨ ਦੇਣਾ। ਬਹੁਤ ਬਹੁਤ ਧੰਨਵਾਦ।